ਕੀ ਨਾਮ ਹੈ ਜੀ?
छोटे लाल।
ਛੋਟੇ ਲਾਲ ਜੀ, ਕੀ ਇਹ ਮਸਲਾ ਇਹ ਇੱਥੇ ਹੋਇਆ ਵਾ ਅੱਜ ਹੱਥੋਂ ਪਾਈ ਹੋਈ ਹੈ ਦੱਸਿਆ ਜਾ ਰਿਹਾ ਕਿ?
मसला ये है कि जी हफ्ता पहले ट्रांसफार्मर लगाने आ रहे थे तो सारे मतलब गत्ते वाले हैं, इन्होंने ट्रांसफार्मर लगाना था,
ਕੌਣ ਆ ਰਿਹਾ?
ਬੁੱਕ ਸ਼ਾਪ ਵਾਲੇ।
बुक शॉप वाले। तो इतने फैसला होया, गोगी साहब आए थे कि फैसला करके इन्होंने एक जगह दे दी पछली गली में कि इतने लगाना, अंदर ट्रांसफार्मर करके लगाने हैं, उत्थे लगाने का ऑर्डर देता इन्होंने।
अच्छा। अच्छा।
उसके बाद से फिर आज लगाने आए तो वहाँ से उन्होंने पता नहीं क्या सेटिंग हुई क्या नहीं हुई, आके आज यहाँ पर गड्ढा खुनवा करके यहाँ ट्रांसफार्मर लगवा दिए।
अच्छा जी, तो ये
इसीलिए हाथापाई हुई।
तो नहीं, ये इन्होंने अपना पर्सनल लगवाया हुआ है या फिर ये बिजली महकमे वाले बंदे आए थे?
ये पर्सनल है इनका।
अच्छा।
इनका पर्सनल है।
पर्सनल है और गली मोहल्ले की कोई सहमति नहीं है?
नहीं, इसमें कोई सहमति गलमती कहीं नहीं, कोई मर जाए कोई कुछ हो जाए इसका जिम्मेवार कौन होगा?
क्या चाहते हो?
हैं? हम लोग ये चाहते हैं कि गली उधर इनके घर के सामने गली है, 25 फुट चौड़ी है, उसमें ट्रांसफार्मर लगाया जाए। जब सिर्फ 2 फुट की जगह ट्रांसफार्मर की चाहिए तो वहाँ अपना क्यों नहीं लगाते हैं?
ਸਰ, ਵਿਜੇ ਨਗਰ ਦੇ ਵਿੱਚ ਇੱਕ ਟਰਾਂਸਫਾਰਮਰ ਨੂੰ ਲੈ ਕੇ ਮੁਹੱਲੇ ਵਾਲੇ ਇਕੱਠੇ ਹੋਏ ਆ, ਕਹਿੰਦੇ ਫੈਕਟਰੀ ਵਾਲੇ ਜਿਹੜੇ ਆ ਬਿਨਾਂ ਲੋਕਾਂ ਦੀ ਸਹਿਮਤੀ ਤੋਂ ਟਰਾਂਸਫਾਰਮਰ ਲਗਾ ਰਹੇ ਆ। ਸਰ, ਇਹ ਪੂਰਾ ਮਾਮਲਾ ਤੁਹਾਡੇ ਕੋਲ ਵੀ ਆਇਆ ਤੇ ਪਰ ਉਸ ਦੇ ਬਾਵਜੂਦ ਵੀ ਜਿਹੜੇ ਆ ਹੁਣ ਲੋਕ ਆਪਸ 'ਚ ਲੜ ਰਹੇ ਆ ਇਕੱਠੇ ਹੋ ਕੇ। ਕੀ ਪੂਰਾ ਮਾਮਲਾ ਉਹਦੇ ਬਾਰੇ ਜਾਣਕਾਰੀ?
ਮੇਰੇ ਕੋਲ ਫੈਕਟਰੀ ਵਾਲੇ ਵੀ ਆਏ ਸੀਗੇ, ਮੇਰੇ ਕੋਲ ਦੂਜੇ ਵੀ ਆਏ ਸੀਗੇ, ਠੀਕ ਹੈ। ਮੈਂ ਉਹਨਾਂ ਨੂੰ ਬੁਲਾ ਲਿਆ ਸੀਗਾ। ਉੱਥੇ ਮੈਨੂੰ ਮੁਹੱਲੇ ਵਾਲੇ ਕਹਿੰਦੇ ਸਾਡੇ ਨਾਲ ਚੱਲੋ ਜੀ, ਮੈਂ ਉਹਨਾਂ ਨਾਲ ਚੱਲ ਆਇਆ। ਜਿੱਥੇ ਮੁਹੱਲੇ ਵਾਲਿਆਂ ਨੇ ਕਿਹਾ ਉੱਥੇ ਟਰਾਂਸਫਾਰਮਰ ਲੱਗ ਜੂਗਾ ਜੀ।
ਪਰ ਨਹੀਂ, ਉਹ ਫੈਕਟਰੀ ਵਾਲੇ ਫਿਰ ਉਹ ਪੁਰਾਣੀ ਜਗ੍ਹਾ ਤੇ ਲਗਾ ਰਹੇ ਆ ਜਿੱਥੋਂ ਸਾਰਾ ਮਸਲਾ ਸ਼ੁਰੂ ਹੋਇਆ ਸੀ, ਹੁਣ ਫਿਰ ਉੱਥੇ ਹੀ ਸ਼ੁਰੂ ਹੋ ਗਿਆ। ਅੱਜ ਉਹਨਾਂ ਨੇ ਸਵੇਰੇ
ਐਕਚੁਅਲੀ ਮੇਰੀ SDO ਨਾਲ ਵੀ ਗੱਲ ਹੋਈ ਹੈ, ਉਹ ਕਹਿੰਦੇ ਜੀ ਵੀ ਜਿਹੜੇ ਮੁਹੱਲੇ ਵਾਲੇ ਕਹਿੰਦੇ ਸੀ ਨਾ, ਕਹਿੰਦੇ ਉਹ ਜਿਹੜੇ ਇੱਧਰਲੇ ਪਾਸੇ ਜਿੱਧਰ ਟਰਾਂਸਫਾਰਮਰ ਲੱਗਣਾ ਸੀ, ਉਹ ਮੁਹੱਲੇ ਵਾਲੇ ਸਾਰੇ ਇਕੱਠੇ ਹੋ ਗਏ, ਉਹ ਕਹਿੰਦੇ ਜੀ ਦੂਜੇ ਪਾਸੇ ਲਾ ਦਿਓ।
ਪਰ ਉਹਨਾਂ ਨੇ ਹੁਣ ਕੋਈ ਪ੍ਰਾਈਵੇਟ ਬੰਦੇ ਬੁਲਾ ਕੇ ਖੰਭੇ ਤਾਂ ਨਹੀਂ ਲਗਵਾ ਸਕਦੇ?
ਨਹੀਂ, ਪ੍ਰਾਈਵੇਟ ਬੰਦੇ ਲਾ ਕੇ ਖੰਭੇ ਨਹੀਂ ਲਵਾਏ, ਲੱਗਿਆ ਉਹ ਸਰਕਾਰੀ ਹੈ। ਐਕਚੁਅਲੀ ਕੰਮ ਸਰਕਾਰੀ ਹੈ, ਅਪਲਾਈ ਹੋਇਆ ਹੈ ਸਾਰਾ ਕੁਛ।
ਪਰ ਕੰਮ ਪ੍ਰਾਈਵੇਟ ਬੰਦੇ ਕਰ ਰਹੇ ਆ।
ਇੱਦਾਂ ਨਹੀਂ ਹੋ ਸਕਦਾ, ਪ੍ਰਾਈਵੇਟ ਨਹੀਂ, ਠੇਕੇਦਾਰ ਦੇ ਬੰਦੇ ਹੋਣਗੇ। ਜਿਹੜਾ ਟਰਾਂਸਫਾਰਮਰ ਲੱਗਦਾ ਹੁੰਦਾ ਠੇਕੇਦਾਰ ਦਾ ਬੰਦਾ, ਤੇ ਕੰਮ ਸਰਕਾਰੀ ਹੈ, ਪ੍ਰਾਈਵੇਟ ਬੰਦਾ ਉਹਦੇ 'ਚ ਇੰਨੀ ਉਹ ਨਹੀਂ ਹੈ ਕਿ ਪ੍ਰਾਈਵੇਟ ਟਰਾਂਸਫਾਰਮਰ ਆਪਣਾ ਲਾ ਦੇਗਾ, ਠੀਕ ਹੈ। ਔਰ ਮੁਹੱਲੇ ਵਾਲੇ ਨੇ ਸਹਿਮਤੀ ਨਾਲ ਮੈਂ ਉਹਨਾਂ ਨੂੰ ਕਿਹਾ ਸੀ ਵੀ ਫੈਕਟਰੀ ਵਾਲਿਆਂ ਨੂੰ ਵੀ ਤੁਸੀਂ ਮੁਹੱਲੇ ਵਾਲਿਆਂ ਨਾਲ ਬੈਠ ਕੇ ਆਪਣਾ ਡਿਸੀਜਨ ਕਰ ਲਓ। ਦੇਖੋ ਏਰੀਏ ਦੇ ਵਿੱਚ ਕੰਮ ਕਰਨਾ ਵਾ, ਠੀਕ ਹੈ, ਮੁਹੱਲੇ ਨਾਲ ਬਣਾ ਕੇ ਤੁਸੀਂ ਉਸ ਚੀਜ਼ ਦਾ ਉਹ ਕਰਾ ਲਓ।
ਪਰ ਹੁਣ ਮੁਹੱਲੇ ਵਾਲੇ ਸਹਿਮਤ ਨਹੀਂ ਨਾ ਹੈਗੇ, ਇਸੇ ਕਰਕੇ ਉਹਨਾਂ ਨੇ ਅੱਜ ਵਿਰੋਧ ਕੀਤਾ, ਮੀਡੀਆ ਨੂੰ ਬੁਲਾਇਆ ਕਿ
ਵਿਰੋਧ ਕੀਤਾ, ਫਿਰ ਮੀਡੀਆ ਬੁਲਾਇਆ, ਫਿਰ ਉਹ ਰੁਕ ਗਿਆ ਹੋਣਾ ਜੀ ਕੰਮ। ਮੇਰੇ ਵੱਲੋਂ ਕੋਈ ਉਹ ਨਹੀਂ ਹੈ, ਮੈਂ ਮੁਹੱਲੇ ਵਾਲਿਆਂ ਨਾਲ ਹੈ।
ਪਰ ਉਹ ਫੈਕਟਰੀ ਵਾਲੇ ਕਹੀ ਜਾਂਦੇ ਕਿ ਤੁਸੀਂ ਤੁਹਾਡੇ ਕੋਲ ਜਾ
ਨਹੀਂ, ਮੇਰੀ ਕੋਈ ਨਹੀਂ, ਮੈਂ ਉਹਨੂੰ ਫੈਕਟਰੀ ਵਾਲਿਆਂ ਨੂੰ ਇਹ ਗੱਲ ਕਹੀ ਹੈ ਵੀ ਜੋ ਮੁਹੱਲੇ ਵਾਲੇ ਕਹਿਣਗੇ ਉਹ ਹੋਊਗਾ।
ਪਰ ਸਰ, ਇਹ ਵੀ ਹੱਲ ਨਹੀਂ ਹੁੰਦਾ ਫਿਰ ਇਹਦੇ ਵਿੱਚ ਤੁਹਾਨੂੰ ਪੈ ਕੇ ਕਿੱਦਾਂ?
ਮੈਂ ਮੁਹੱਲੇ ਵਾਲਿਆਂ ਨਾਲ ਆ ਜੀ।
ਮੇਰਾ ਨਾਮ ਦਾਮਿਨੀ।
ਮੈਡਮ, ਕੀ ਮਾਮਲਾ ਹੋਇਆ, ਅੱਜ ਮੀਡੀਆ ਨੂੰ ਬੁਲਾਇਆ ਹੈ, ਕੀ ਮਸਲਾ ਹੈ?
ਸਪੈਸ਼ਲੀ ਅਸੀਂ ਤਾਂ ਬੁਲਾਇਆ ਕਿ ਸਾਡੀ ਗਲੀ 'ਚ ਆ ਨਵੀਂ ਫੈਕਟਰੀ ਬਣੀ ਹੈ, ਨਿਊ ਵਿਜੇ ਨਗਰ, ਗਲੀ ਨੰਬਰ 1.5।
ਅੱਛਾ ਜੀ।
ਨਵੀਂ ਫੈਕਟਰੀ ਬਣੀ ਹੈ, ਇਹਨਾਂ ਨੇ ਟਰਾਂਸਫਾਰਮ ਲਾਣਾ ਸੀ, ਠੀਕ ਹੈ ਜੀ। ਰੈਜ਼ੀਡੈਂਸ ਏਰੀਆ ਇਹ, ਠੀਕ ਹੈ ਜੀ। ਤੇ ਅਸੀਂ ਚਾਹੁੰਦੇ ਆ ਕਿ ਆ ਪੂਰਾ ਸਾਰਾ ਹੀ ਇਹਨਾਂ ਦਾ ਵਾ ਤੇ ਉਹ ਜਿਹੜੀ ਲਾਸਟ ਗਲੀ ਆ, ਉਹਦੇ ਵਿੱਚ ਕੋਈ ਰੈਜ਼ੀਡੈਂਸ ਨਹੀਂ ਆ, ਓਪਨ ਗਲੀ ਆ, ਖੁੱਲੀ ਵੀ ਜ਼ਿਆਦਾ ਵਾ। ਅਸੀਂ ਕਹਿੰਦੇ ਤੁਸੀਂ ਉੱਧਰ ਲਾ ਲਓ, ਤਾਰ ਦਾ ਮਸਲਾ, ਬਾਕੀ ਸਾਨੂੰ ਨਹੀਂ ਪਤਾ ਵੀ ਕੀ ਆਫੀਸ਼ੀਅਲ ਵਰਕ ਹੁੰਦਾ, ਉਹ ਇਹ ਆਪ ਦੇਖਣ। ਸਾਡੀ ਸਹਿਮਤੀ ਆ ਵੀ ਨਾ ਸਾਡੀ ਗਲੀ 'ਚ ਟਰਾਂਸਫਾਰਮ ਨਾ ਲੱਗੇ। ਤੇ ਆਹ ਇਹ ਲਾਉਣ ਲੱਗੇ ਆ, ਇਹਨਾਂ ਨੇ ਕਿਹਾ ਵੀ ਅਸੀਂ ਅੰਦਰ ਕਰਕੇ ਲਾਵਾਂਗੇ, ਪਰ ਆਹ ਢਾਂਚਾ ਦੇਖ ਕੇ ਮੈਨੂੰ ਲੱਗ ਨਹੀਂ ਰਿਹਾ ਕਿ ਇਹ ਅੰਦਰ ਕਰਕੇ ਲਾਣਗੇ, ਕਿਉਂਕਿ ਇੱਕ ਵਾਰ ਸੈਟਿੰਗ ਹੋ ਗਈ, ਕੋਈ ਨਹੀਂ ਹਿਲਾ ਸਕਦਾ, ਠੀਕ ਹੈ। ਤੁਸੀਂ ਜਿੰਨਾ ਮਰਜ਼ੀ ਲਗਾ ਲਓ ਜ਼ੋਰ, ਤੇ ਸਾਡਾ ਸਿਸਟਮ ਹੀ ਇਦਾਂ ਦਾ ਵਾ, ਠੀਕ ਹੈ ਜੀ। ਤੇ ਸਾਡੀ ਇਹੀ ਆ ਵੀ ਇਹਨਾਂ ਨੂੰ ਗਲੀ ਤੋਂ ਬਾਹਰ ਲਾਣਾ ਚਾਹੀਦਾ ਵਾ, ਅਸੀਂ ਇੱਥੇ ਐਗਰੀ ਨਹੀਂ ਕਰਦੇ।
ਅੱਛਾ, ਜਦੋਂ ਇਹਨਾਂ ਨੇ ਟਰਾਂਸਫਾਰਮਰ ਲਾਣਾ ਸੀ?
ਟਰਾਂਸਫਾਰਮ ਲਾਣਾ ਸੀ, ਮੈਂ ਉੱਥੇ ਖੜੀ ਸੀ। ਇਹਨਾਂ ਨੇ ਬੰਦੇ ਦਾ ਬਹੁਤ ਨਾਈਸਲੀ ਗੱਲ ਕੀਤੀ ਸਾਡੇ ਨਾਲ ਵੀ, ਅਸੀਂ ਝੂਠ ਨਹੀਂ ਬੋਲਦੇ, ਬਟ ਜਿਹੜੀ ਲੇਡੀ ਹੈ ਨਾ, ਉਹਨੇ ਆ ਕੇ ਮੈਨੂੰ ਧੱਕਾ ਮਾਰਿਆ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਧੱਕਾ ਕਿਉਂ ਮਾਰ ਰਹੇ ਹੋ? ਸਾਨੂੰ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਖਰੀਦ ਕੇ ਲਿਆਂਦੀਆਂ ਹੋਈਆਂ ਜਨਾਨੀਆਂ ਹੋ। ਫਿਰ ਉਹਦੇ ਵਿੱਚ ਹੱਥਾਪਾਈ ਹੋਈ।
ਅੱਛਾ।
ਹਾਂਜੀ, ਬਾਲੀ ਗੁੰਮੀ ਆ ਸਾਡੀ ਆਂਟੀ ਦੀ ਸੋਨੇ ਦੀ, ਉਹ ਹਲੇ ਤੱਕ ਨਹੀਂ ਲੱਭੀ।
ਅੱਛਾ ਜੀ।
ਹਾਂਜੀ।
ਤੇ ਜਦੋਂ ਇਹਨਾਂ ਨੇ ਟਰਾਂਸਫਾਰਮਰ ਲਾਉਣ ਦੀ ਗੱਲ ਕੀਤੀ ਸੀ ਤੇ ਮਹੱਲੇ
ਮਹੱਲੇ ਨੇ ਉਦੋਂ ਵੀ ਵਿਰੋਧ ਕੀਤਾ ਸੀ ਇਹਨਾਂ ਦਾ, ਜਦੋਂ ਇਹਨਾਂ ਨੂੰ ਟਰਾਂਸਫਰ ਲਾਉਣ ਦੀ ਗੱਲ ਕੀਤੀ ਗਈ ਸੀ। ਪਿਛਲੇ ਹਫਤੇ ਵੀ ਦੋ ਤਿੰਨ ਵਾਰੀ ਇਹ ਮੈਟਰ ਆਲਰੇਡੀ ਹੋ ਚੁੱਕਿਆ ਵਾ। ਫਿਰ ਇਹਨਾਂ ਦੀ ਕੌਂਸਲਰ ਸਾਹਿਬ ਨਾਲ ਜਿਹੜੀ ਗੱਲ ਹੋਈ ਸੀ, ਜਿਹੜੀ ਜਗ੍ਹਾ ਤੇ ਗੱਲ ਹੋਈ ਸੀ, ਉਸ ਜਗ੍ਹਾ ਤੇ ਇਹ ਨਹੀਂ ਲਾ ਰਹੇ। ਇਹਨਾਂ ਨੇ ਫਿਰ ਪਤਾ ਨਹੀਂ ਕਿਹਦੇ ਨਾਲ, ਸਾਨੂੰ ਨਹੀਂ ਪਤਾ ਇਹਨਾਂ ਦੀ ਸਹਿਮਤੀ ਹੋਈ ਕਿਹਦੇ ਨਾਲ ਨਹੀਂ, ਤੇ ਇਹਨਾਂ ਨੇ ਆਪਣੀ ਜਿਹੜੀ ਪਲੇਸ ਆ ਉਹ ਫਿਰ ਦੁਬਾਰਾ ਚੇਂਜ ਕਰ ਲਈ।
ਅੱਛਾ ਜੀ।
ਹਾਂਜੀ।
ਤੇ ਹੁਣ ਕੌਂਸਲਰ ਸਾਹਿਬ ਦਾ ਕੀ ਕਹਿਣਾ ਇਸ ਪੂਰੇ ਮਾਮਲੇ?
ਕੌਂਸਲਰ ਸਾਹਿਬ ਦਾ ਇਹ ਕਹਿਣਾ ਵਾ ਵੀ ਜਿੱਥੇ ਮੈਂ ਕਹਿ ਕੇ ਗਿਆ ਸੀ, ਉੱਥੇ ਹੀ ਲਵਾਇਆ ਜਾਵੇ।
ਅੱਛਾ।
ਹਾਂਜੀ, ਉਹਨਾਂ ਨੇ ਇਹ ਕਿਹਾ।
ਉਹਨਾਂ ਦੇ ਵਿਰੁੱਧ ਜਾ ਕੇ ਲਗਾ ਰਹੇ?
ਹਾਂਜੀ, ਉਹਨਾਂ ਦੇ ਵਿਰੋਧ ਜਾ ਕੇ ਲਾ ਰਹੇ ਆ। ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰਾਉਣ ਦੀ ਵੀ ਕੋਸ਼ਿਸ਼ ਕੀਤੀ, ਇਹਨਾਂ ਨੇ ਮਨਾ ਕਰਤਾ ਵੀ ਅਸੀਂ ਉਹਨਾਂ ਨਾਲ ਗੱਲ ਨਹੀਂ ਕਰਨੀ।
ਹਾਂਜੀ। ਕੀ ਨਾਮ ਕੀ ਹੈ ਫੈਕਟਰੀ ਦਾ ਜਿਹੜੀ ਖੁੱਲ ਰਹੀ ਹੈ, ਪਤਾ?
ਨਾਮ ਹਲੇ ਕੋਈ ਨਹੀਂ ਹੈ। ਇਹਨਾਂ ਦੀ ਸਾਹਮਣੇ ਹੀ ਫੈਕਟਰੀ ਹੈ ਗੱਤੇ ਵਾਲੀ, ਗੱਤੇ ਵਾਲੀ ਕਹਿੰਦੇ ਇਹਨਾਂ ਨੂੰ, ਤੇ ਇਹਨਾਂ ਨੇ ਪੂਜਾ ਬਾਕਸ ਫੈਕਟਰੀ ਦਾ ਨਾਮ ਹੈ, ਠੀਕ ਹੈ, ਆਲਰੇਡੀ।
ਹੋਰ ਵੀ ਹੈਗੀਆਂ ਫੈਕਟਰੀਆਂ?
ਹਾਂਜੀ, ਇਹਨਾਂ ਦੀਆਂ ਹੀ ਨੇ ਤਿੰਨ ਚਾਰ, ਤਾਂ ਹੀ ਅਸੀਂ ਕਹਿ ਰਹੇ ਹਾਂ ਵੀ ਸਾਹਮਣੇ ਵੀ ਤੁਹਾਡੀ ਆ, ਇੱਧਰ ਵੀ ਤੁਹਾਡੀ ਹੈ, ਤੇ ਤੁਸੀਂ ਉੱਥੇ ਜਾ ਕੇ ਆਪਣਾ ਟਰਾਂਸਫਾਰਮ ਲਗਾਓ ਜਿਹਦੇ ਵਿੱਚ ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਗਲੀ ਤੋਂ ਬਾਹਰ ਹੋ ਜਾਏਗਾ। ਸਾਡੇ ਬੱਚਿਆਂ ਨੇ ਇੱਥੇ ਖੇਡਣਾ, ਘੁੰਮਣਾ, ਇੱਥੇ ਬਾਰਿਸ਼ ਦੇ ਟਾਈਮ ਇੱਥੇ ਪ੍ਰੋਪਰਲੀ ਪਾਣੀ ਭਰ ਜਾਂਦਾ ਵਾ, ਸਾਨੂੰ ਡਰ ਹੈ। ਆ ਭਾਜੀ ਹਲੇ ਦੱਸ ਰਹੇ ਸੀ ਕਿ ਸਾਡੇ ਪਤਾ ਨਹੀਂ ਸ਼ਾਪ ਦੇ ਸਾਹਮਣੇ ਲੱਗਾ ਟਰਾਂਸਫਾਰਮ ਤੇ ਉਹਦੀ ਅਰਥਿੰਗ ਹੁਣ ਵੀ ਸਾਨੂੰ ਆਪਣੀ ਉਹਦੇ ਵਿੱਚ ਫੀਲ ਹੋ ਰਹੀ ਆ, ਤੇ ਕੌਣ ਕੌਣ ਜ਼ਿੰਮੇਵਾਰ ਆ ਫਿਰ ਇੱਥੇ ਜੇ ਕੱਲ ਨੂੰ ਕੁਝ ਹੁੰਦਾ ਵਾ?
ਉਹ ਰਿਹਾਇਸ਼ੀ ਏਰੀਆ ਸਾਰਾ, ਜਨਾਨੀਆਂ ਤੇ ਹੱਥਾਂ ਪਾਈ ਕੀ ਗਈ ਤੇ ਸਾਰੀ ਜਨਾਨੀ ਉਹ ਕਹਿੰਦੀ ਵੀ ਜਿਹੜੀ ਵੀ ਜਨਾਨੀ
ਕਿੰਨੇ ਕਿੰਨੇ ਕੀਤੀ ਹੱਥੋਂ ਪਾਈ ਤੁਹਾਡੇ?
ਇਹਨਾਂ ਦੀ ਲੇਡੀਜ਼ ਨੇ ਕੀਤੀ ਆ, ਧੱਕੇ ਮਾਰ ਮਾਰ ਕੇ ਇੱਧਰੋਂ ਸਿੱਟਿਆ ਸਾਰੀ ਜਨਾਨੀ। ਗਲਤ ਬੋਲੀ ਆ ਜਨਾਨੀਆਂ ਨੂੰ, ਕਹਿੰਦੀ ਤੁਸੀਂ ਖਰੀਦ ਕੇ ਲਿਆਣੀ ਗਈ ਜਨਾਨੀਆਂ ਉਹ।
ਅੱਛਾ, ਫਿਰ ਤੁਸੀਂ ਮਹੱਲੇ 'ਚ ਨਹੀਂ ਰਹਿੰਦੇ ਫਿਰ?
ਅਸੀਂ ਮਹੱਲੇ ਅਸੀਂ ਸਾਰੇ ਇਹ ਮੇਰਾ ਸਾਹਮਣੇ ਘਰ ਹੈ, ਅਸੀਂ ਮਹੱਲੇ ਹੀ ਦੇ ਆ, ਕੋਈ ਬਾਹਰ ਦਾ ਨਹੀਂ ਹੈਗਾ।
ਤੇ ਅਸੀਂ ਚਾਹੁੰਦੇ ਇਹ ਨਾ ਇੱਥੇ ਲੱਗੇ ਨਾ ਇੱਥੇ ਲੱਗੇ, ਉਹ ਉੱਥੇ ਬਾਹਰ ਜਾ ਕੇ ਲੱਗੇ,
ਕੀ ਹੁਣ ਚਾਹੁੰਦੇ ਕੀ ਹੋ?
ਗਲੀ ਤੋਂ ਬਾਹਰ,
ਗਲੀ ਤੋਂ ਬਾਹਰ ਲੱਗੇ ਜਿਹੜਾ ਵੀ ਹੈਗਾ।
ਇਹਨਾਂ ਦੇ ਪਲਾਟ ਕੇ ਆਗੇ ਲੱਗੇ।
ਜਿਹੜੇ ਉਹ ਉਧਰ ਇੰਡਸਟਰੀ ਏਰੀਆ, ਇੱਧਰ ਹੈ ਜਿਹੜਾ ਰਿਹਾਇਸ਼ੀ ਏਰੀਆ, ਉਧਰ ਜਾ ਕੇ ਲਗਾ ਲੈਣ, ਜਿੱਥੇ ਮਰਜ਼ੀ ਲਗਾਉਣ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹੈ। ਅਸੀਂ ਇਹੀ ਚਾਹੁੰਦੇ ਹਾਂ।
ਰਜੇਸ਼ ਹੈ ਜੀ।
ਸਰ, ਕਿਹੜੇ ਮੁਹੱਲੇ ਵਿੱਚ ਰਹਿੰਦੇ ਹੋ ਤੁਸੀਂ?
ਅਸੀਂ ਵਿਜੇ ਨਗਰ ਰਹਿੰਦੇ ਹਾਂ। ਇੱਧਰ ਫੈਕਟਰੀ ਸਾਡੀ ਲਿਆ।
ਅੱਛਾ, ਤੁਹਾਡੇ ਮੁਹੱਲੇ ਦੇ ਵਿੱਚ ਤੁਹਾਡੀ ਫੈਕਟਰੀ ਦੇ ਬਾਹਰ ਇੱਕ ਟਰਾਂਸਫਾਰਮਰ ਲਗਾਇਆ ਜਾ ਰਿਹਾ ਤੇ ਮੁਹੱਲੇ ਨਿਵਾਸੀ ਕਹਿ ਰਹੇ ਕਿ ਸਾਡੀ ਬਿਨਾਂ ਸਹਿਮਤੀ ਤੋਂ ਲਗਾਇਆ ਜਾ ਰਿਹਾ, ਕੀ?
ਸਹਿਮਤੀ ਇੱਦਾਂ ਸਰ, ਜਿੱਥੇ ਲੱਗ ਰਿਹਾ ਟਰਾਂਸਫਾਰਮਰ ਸਾਹਮਣੇ ਪਲਾਟ ਹੈ, ਠੀਕ ਹੈ ਜੀ। ਉਹ ਕਹਿੰਦੇ ਸਾਡੇ ਕੇ ਕਰਦੇ ਕਿ ਉਹ ਸਾਡੇ ਕਰ ਦਾਂਗੇ ਅਸੀਂ। ਲਾਸਟ ਛੋਟਾ ਪਲਾਟ ਸੀਗਾ, ਉਹ ਸਾਡੀ ਗੱਲਬਾਤ ਚੱਲਦੀ ਵੀ ਹੈ, ਠੀਕ ਹੈ ਜੀ। ਉਹ ਪਲਾਟ ਦੇ ਕੇ ਲੱਗ ਰਿਹਾ ਵਾ। ਉਹ ਮੁਹੱਲੇ ਵਾਲੇ ਫਿਰ ਇਕੱਠੇ ਹੋਏ, ਇੱਥੇ ਵੀ ਨਹੀਂ ਲਾਉਣ ਦੇਣਾ, ਪਹਿਲਾਂ ਉੱਧਰ ਨਹੀਂ ਲਾਉਣ ਦੇਣਾ, ਉੱਧਰ ਲਾਉਣ ਦੇਣਾ। ਸਾਡਾ ਸਾਰੇ ਕਾਗਜ਼ ਪੂਰੇ ਹੈ, ਅਸੀਂ ਪੂਰੀ ਮਨਜ਼ੂਰੀ ਲਈ ਹੋਈ ਹੈ ਉਹਦੀ।
ਮਨਜ਼ੂਰੀ ਲਈ ਹੋਈ ਹੈ ਟਰਾਂਸਫਾਰਮਰ ਲਗਾਉਣ ਦੀ?
ਹਾਂ। ਹਾਂ, ਨਕਸ਼ਾ ਸਭ ਕੁਝ ਹੈਗਾ ਸਾਡੇ ਕੋਲ।
ਮੁਹੱਲਾ ਨਿਵਾਸੀ ਦੱਸ ਰਹੇ ਨਾ ਵੀ ਜਿੱਦਾਂ ਹੁਣ ਕੌਂਸਲਰ ਸਾਹਿਬ ਨੂੰ ਬੁਲਾਇਆ ਸੀ ਗੋਪੀ
ਹਾਂਜੀ, ਗੋਪੀ ਨੂੰ ਲਾਇਆ ਸੀਗਾ ਉਹ ਵੈਸੇ।
ਉਹਨਾਂ ਨੇ ਕੋਈ ਜਗ੍ਹਾ ਹੋਰ ਸਿਲੈਕਟ ਕੀਤੀ ਸੀ?
ਸਾਡੀ ਸਿਲੈਕਟ ਕੀਤੀ ਸੀਗੀ, ਉੱਥੇ ਕਹਿੰਦੇ ਉਹ ਥੱਲੇ ਪਾਣੀ ਦੀ ਆ ਰਹੀ ਸੀ ਪਾਈਪ।
ਅੱਛਾ ਜੀ।
ਫਿਰ ਸਾਰੇ ਮਹੱਲੇ ਵਾਲੇ ਇਕੱਠੇ ਹੋਏ ਉੱਧਰ, ਉਹਨਾਂ ਨੇ ਕਿਹਾ ਅਸੀਂ ਇੱਧਰ ਲਾ ਲਓ।
ਸਰ ਜੀ, ਕੌਂਸਲਰ ਦਾ ਜਿਹੜਾ ਕੰਮ ਹੁੰਦਾ ਵਾ ਉਹ ਤੁਹਾਨੂੰ ਰਾਹ ਪਾਣਾ, ਉਹਨਾਂ ਨੇ ਤੁਹਾਨੂੰ ਰਾਹ ਪਾਇਆ ਸੀ, ਮਹੱਲੇ ਦੀ
ਮੇਰੀ ਤਾਂ ਗੱਲ ਸੁਣ ਲਓ ਸਰ, ਰਾਹ ਪਾਇਆ ਸੀ, ਅਸੀਂ ਕੁਝ ਨਹੀਂ ਕਿਹਾ, ਅਸੀਂ ਮਹੱਲੇ ਸਹਿਮਤੀ ਲਈ ਸਾਰੀ, ਸਾਰਾ ਮਹੱਲਾ ਇਕੱਠਾ ਹੋਇਆ। ਸਾਡੇ ਕੋਲ ਸਵੇਰੇ ਆਉਂਦੇ ਆ, ਕਹਿੰਦੇ ਬਾਈ ਤੁਸੀਂ ਇੱਧਰ ਲਾ ਲਓ, ਤੁਹਾਨੂੰ ਕੋਈ ਮੈਂ ਇੱਥੇ ਲਾ ਲਓ, ਮੇਰੇ ਤਾਰ ਦਾ ਫਰਕ ਪਊਗਾ, ਖਰਚਾ ਜ਼ਿਆਦਾ ਵਧੂਗਾ, ਮੈਂ ਭਰਦਾ ਕੋਈ ਨਹੀਂ, 8-10 ਦੇ ਫਾਲਤੂ ਲੱਗੂਗਾ। ਪਰ ਉੱਥੇ ਇੱਥੇ ਆ ਕੇ ਲਾਂਦੇ ਵੀ ਸਾਰੇ ਸਾਰੇ ਚੁੱਪ ਹੈ। ਇੱਕ ਸਾਹਮਣੇ ਘਰ ਹੈਗਾ ਇੱਕ, ਸਾਰਾ ਕੰਮ ਹੋਇਆ, ਫਿੱਟ ਹੋ ਗਿਆ। ਇੱਕ ਸਾਹਮਣੇ ਘਰ ਹੈਗਾ ਇੱਕ, ਉਹ ਆ ਕੇ ਕਹਿਣ ਲੱਗ ਪਏ ਜੀ ਇਹ ਤਾਂ
ਹੁਣ ਜਦ ਸਾਰਾ ਕੁਝ ਫਿੱਟ ਹੋ ਗਿਆ, ਸਾਰਾ ਕੁਝ ਹੋ
ਕੋਈ ਅੱਜ ਬਦਸਲੂਕੀ ਵਗੈਰਾ ਵੀ ਕੀਤੀ ਗਈ?
ਬਸ ਲੁਕੀ ਨਹੀਂ ਹੋਈ, ਮੇਰੀ ਮਿਸਿਸ ਨੂੰ ਧੱਕਾ ਮਾਰਿਆ, ਮੇਰੀ ਯੂਨਿਟ ਕੱਲੀ ਸੀ ਉੱਥੇ।
ਜੈਂਟਸ ਵਾਲਿਆਂ ਨਾਲ?
ਹਾਂ, ਨਹੀਂ, ਉਹਨੂੰ ਧੱਕਾ ਮਾਰਿਆ ਪਹਿਲੇ, ਹਾਂ, ਕੱਲੀ ਨੂੰ ਮਾਰਿਆ। ਫਿਰ ਉਹਨੇ ਫੜਿਆ ਉਹਨੂੰ, ਉਹ ਤਾਂ ਥੋੜਾ ਪੰਗਾ ਪਿਆ।
ਇਕੱਠੇ ਨੇ।
ਉਹ ਸੱਤ ਅੱਠ ਲੇਡੀ ਇਕੱਠੀ, ਮੇਰੀ ਮਿਸਿਸ ਕੱਲੀ।
ਹੁਣ ਦੱਸੋ ਕਿਹੜਾ ਕਿਹਦਾ ਕੀ ਕੋਈ ਨਾ ਬਦਮਾਸ਼ੀ ਕਰ ਸਕਦਾ?
ਹੁਣ ਇਹ ਸਾਰੀ ਪੂਰੇ ਮਾਮਲੇ ਦਾ ਹੱਲ ਕਿਵੇਂ ਹੋਏਗਾ? ਕਿਉਂਕਿ ਤੁਸੀਂ ਟਰਾਂਸਫਾਰਮਰ ਲਗਾਉਣਾ ਆਪਣੀ ਫੈਕਟਰੀ ਦੇ ਬਾਹਰ,
ਸਰ, ਅਸੀਂ ਨਾ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ।
ਮੁਹੱਲਾ ਨਿਵਾਸੀ ਸਹਿਮਤੀ ਨਹੀਂ ਹੈਗੀ।
ਨਹੀਂ, ਮੇਰੀ ਗੱਲ ਸੁਣੋ, ਸਹਿਮਤੀ ਇੱਦਾਂ ਹੈ ਸਰ, ਅਸੀਂ ਜਿੱਥੇ ਲਾ ਰਹੇ ਹਾਂ ਇੱਕੋ ਹੀ ਘਰ ਹੈ, ਹਾਂ, ਇੱਕੋ ਹੀ ਘਰ ਹੈ ਜਿਹੜਾ ਨਹੀਂ ਸਹਿਮਤ ਹੈਗਾ। ਬਾਕੀ ਐਵੇਂ ਉਹ ਜਿਹੜੇ ਪਰਲੇ ਮਹੱਲੇ 'ਚ, ਉੱਧਰਲੇ ਮਹੱਲੇ ਉਹ ਹੋ ਰਿਹਾ ਸਾਥ।
ਜਿਹੜੇ ਉੱਧਰ ਵਾਲੀ ਗਲੀ ਦੇ ਨੇ ਉਹ ਸਾਰੇ ਸਹਿਮਤ ਨੇ, ਜਿਹੜੇ ਜਿਨ੍ਹਾਂ ਦੇ ਘਰ ਦੇ ਪਹਿਲਾਂ ਜੋ ਕਹਿੰਦਾ ਜਗ੍ਹਾ ਸਿਲੈਕਟ ਹੋਈ ਸੀਗੀ, ਅਸ਼ਵਨੀ ਭਾਈ ਆਏ ਸੀਗੇ, ਉਹਨਾਂ ਨੇ ਆ ਕੇ ਪੂਰਾ ਸਾਰਾ ਦੱਸਿਆ ਤੁਸੀਂ ਉੱਥੇ ਲਾ ਲਓ। ਉਹ ਕਹਿੰਦੇ ਨੀਚੇ ਪਾਣੀ ਪੈਪ ਹੈ, ਜਿਹੜੀ ਉਹ ਗਲੀ ਥੋੜੀ ਟਾਈਟ ਹੈ, ਆਹ ਗਲੀ ਥੋੜੀ ਖੁੱਲੀ ਹੈ। ਫਿਰ ਉਹ ਸਾਰੇ ਸਵੇਰੇ ਆਏ, ਖੱਡਾ ਹੋਇਆ ਦੁਪਹਿਰੇ, ਮਤਲਬ ਟਾਈਮ ਕਿੰਨਾ ਹੋ ਗਿਆ ਦੇਖਿਓ ਹੁਣ ਭਾਜੀ। ਹਾਂ, ਸਵੇਰੇ 9 ਵਜੇ ਦੇ ਬੰਦੇ ਲੱਗੇ ਹੋਏ ਨੇ। ਜਦੋਂ 4 ਵਜੇ ਇੱਥੇ ਖੰਭੇ ਲਾਉਣ ਆਏ, 4 ਵਜੇ ਖੰਭੇ ਲਾਉਣ ਆਏ, ਉਦੋਂ ਪਤਾ ਨਹੀਂ ਜਦੋਂ ਸਾਹਮਣੇ ਦੇ ਘਰੋਂ ਦੋ ਤਿੰਨ ਲੇਡੀਜ਼ ਇਕੱਠੀਆਂ ਹੋ ਗਈਆਂ, ਉਧਰੋਂ ਨਾਲ ਵਾਲੇ ਆ ਗਏ, ਇੱਕ ਪਰਲੇ ਗਲੀ ਮਹੱਲੇ ਚੋਂ ਆ ਗਏ ਕੋਈ।
ਪਰਲੀ ਗਲੀ ਚੋਂ।
ਉਹ ਘਰ ਕੋਈ ਨਹੀਂਗਾ ਉਹਦੇ ਵਿੱਚ, ਉਹ ਘਰ ਦੇ ਵਿੱਚ ਕੋਈ ਨਹੀਂਗਾ।
ਘਰ ਹੀ ਨਹੀਂ ਗਲੀ 'ਚ, ਬਾਹਰਲੇ ਸੱਦ ਲਏ ਸਾਰੇ।
ਪਰ ਇਹਦਾ ਹੱਲ ਹੁਣ ਕਿਵੇਂ ਹੋਏਗਾ? ਕਿਉਂਕਿ ਮਹੱਲਾ ਨਿਵਾਸੀ ਮੰਨ ਨਹੀਂ ਰਹੇ।
ਹਾਂ।
ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਮਨਜ਼ੂਰੀ ਹੈਗੀ ਆ, ਪਰ ਜੇ ਉਹਨੇ ਮਨਜ਼ੂਰੀ ਹੈਗੀ ਤਾਂ ਮਨਜ਼ੂਰੀ ਦੇ ਕਾਗਜ਼
ਭਾਜੀ, ਹਾਂ, ਮਨਜ਼ੂਰੀ ਕਾਗਜ਼,
ਹਾਂ, ਪੂਰਾ
ਚਾਹੇ ਬਿਜਲੀ ਮਹਿਕਮਾ ਹੋਵੇ ਜਾਂ
ਭਾਜੀ ਮੈਂ ਤੁਹਾਨੂੰ ਦੱਸਾਂ, ਸਾਡਾ ਬੇਟਾ ਕਹਿੰਦਾ ਸੀਗਾ, ਇਹਨਾਂ ਦਾ ਬੇਟਾ ਕਹਿੰਦਾ ਸੀ ਬਾਹਰ ਜਾਣਾ, ਕਹਿੰਦੇ ਨਹੀਂ ਬਾਹਰ ਨਹੀਂ ਜਾਣਾ।
ਸਰ,
ਜਿਵੇਂ ਭਗਵੰਤ ਮਾਨ ਜੀ ਦੇ ਬਿਆਨ ਆਏ ਸੀਗੇ ਕਿ ਤੁਸੀਂ ਬਾਹਰ ਨਹੀਂ ਜਾਣਾ, ਇੱਥੇ ਆਪਣੀ ਫੈਕਟਰੀਆਂ ਲਾਓ, ਇੱਥੇ ਕੰਮ ਕਰੋ। ਉਹ ਮੁੰਡੇ ਨੇ 3 ਸਾਲ 1.5 ਸਾਲ ਲੱਗ ਕੇ ਲੋਨ ਲੈ ਕੇ ਆਪਣੀ ਜਗ੍ਹਾ ਬਣਾਈ ਹੋਵੇ, ਪੂਰੀ ਮਿਹਨਤ ਦੇ ਨਾਲ ਦਿਨ ਰਾਤ ਇੱਥੇ ਬਹਿਣਾ ਕਿ ਚੱਲ ਮੇਰੇ ਪਾਪਾ ਮੈਨੂੰ ਫੈਕਟਰੀ ਲਵਾ ਰਹੇ ਆ। ਟਰਾਂਸਫਾਰਮ ਦਾ ਆਪਾਂ ਗਲੀ ਮੁਹੱਲੇ ਦੇ ਵਿੱਚ ਖਾਲੀ ਪਲਾਟ ਦੇ ਸਾਹਮਣੇ ਲੱਗ ਰਿਹਾ, ਹੁਣ ਕਿਸੇ ਨੂੰ ਦਿੱਕਤ ਕੋਈ ਨਹੀਂ ਹੈਗੀ। ਇੱਕ ਪਹਿਲਾਂ ਲੱਗਾ ਹੋਇਆ, ਉਦੋਂ ਲਾਣ ਦਿੱਤਾ। ਉਹ ਵੱਡੇ ਵੱਡੇ ਟਾਵਰ ਲੱਗੇ ਨੇ ਉਹਨਾਂ ਦੇ ਘਰ ਦੇ ਉੱਪਰ, ਜਿੱਥੋਂ ਉਹਨਾਂ ਨੂੰ 35-40 ਹਜ਼ਾਰ ਦੀ ਇਨਕਮ ਹੈ।
ਖੜਦੀਆਂ ਸੀ ਉਰੇ ਤੇ
ਜਿਹੜੇ ਇੱਕ ਮਿੰਟ ਭਾਜੀ, ਜਿਨ੍ਹਾਂ ਨੂੰ 35-40 ਹਜ਼ਾਰ ਰੁਪਏ ਦੀ ਇਨਕਮ ਹੈ, ਉਹ ਘਰ ਦੇ ਉੱਪਰ ਟਾਵਰ ਲੱਗਾ। ਤੁਹਾਨੂੰ ਪਤਾ ਜਿਹਨੂੰ ਬੱਚਿਆਂ ਦੇ ਅਸਰ ਪੈਂਦਾ, ਆਪਾਂ ਕੋਠੇ ਟਾਵਰ ਨਹੀਂ ਲੱਗਣ ਦਿੰਦੇ।
ਕਿਹਦੇ ਲੱਗਿਆ ਟਾਵਰ?
ਉਹ ਪਿੱਛੇ ਜਿਹੜੇ ਬੋਲਦੇ ਪਏ ਆ, ਉਹ ਬੋਲਦੇ ਨਹੀਂ ਪਏ, ਉਹਨਾਂ ਟਾਵਰ ਲੱਗਾ ਦੇਖੋ। ਉਹ ਕਹਿੰਦੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਉਹ ਟਾਵਰ ਦੀ ਕੋਈ ਦਿੱਕਤ ਨਹੀਂ। ਇਹ ਟਰਾਂਸਫਾਰਮ ਜਿਹੜਾ ਗਲੀ ਦੇਣਾ, 100 ਕਿਲੋ ਵਾਟ ਦਾ ਟਰਾਂਸਫਾਰਮ ਲੱਗਣਾ, 50 ਕਿਲੋ ਵਾਟ ਇਹਨਾਂ ਨੇ ਲੈਣਾ, 50 ਕਿਲੋ ਵਾਟ ਅਜੀਤ ਸਾਹਿਬ ਕਹਿੰਦੇ ਮੁਹੱਲੇ 'ਚ ਬਹੁਤ ਕੰਪਲੇਂਟ ਆਉਂਦੀ, 50 ਕਿਲੋ ਵਾਟ ਆਪਾਂ ਗਲੀ 'ਚ ਪਾਵਾਂਗੇ ਕਿ ਗਲੀ ਦੇ ਵਿੱਚ ਘਰ 'ਚ ਕਿਸੇ ਨੂੰ ਦਿੱਕਤ ਨਾ ਆਵੇ। ਉਹ ਸਾਰੀ ਰਜਾਮੰਦੀ ਹੋ ਗਈ, ਅੱਜ ਸਵੇਰੇ ਵੀ ਰਜਾਮੰਦੀ ਹੋ ਗਈ। ਉਹ ਸਿਰਫ ਇੱਕ ਘਰ ਜਿਹੜੇ ਸਾਹਮਣੇ ਵਾਲਾ ਸੀਗਾ, ਬਸ ਉਹੀ ਕਹਿੰਦੇ ਵੀ ਹੁਣ ਲੱਗਣ ਨਹੀਂ ਦੇਣਾ। ਸਾਰਾ ਫਿੱਟ ਹੋਣ ਤੋਂ ਬਾਅਦ ਆਪਾਂ ਕਹਿੰਦੇ ਪਏ ਆ, ਉਸ ਦਿਨ ਖੱਡਾਂ ਮਾਰਨ ਤੋਂ ਪਹਿਲਾਂ ਕਹਿ ਰਹੇ ਸੀ, ਆਪਾਂ ਕਹਿ ਦਿੱਤਾ ਜੀ।
ਪਰ ਗੱਲ ਇਹ ਹੈ ਵੀ ਹੁਣ ਮਨਜ਼ੂਰੀ ਚਲ ਤੁਹਾਡੇ ਕੋਲ ਹੈਗੀ ਆ?
ਹਾਂਜੀ, ਹੈਗੀ ਹੈ।
ਤੇ ਕੋਈ
ਭਾਜੀ, ਸਾਨੂੰ ਪੁਲਿਸ ਮਹਿਕਮੇ ਵੱਲੋਂ ਸਰਕਾਰੀ ਕੰਮ ਦੇ ਵਿੱਚ ਕੋਈ ਅੜਗਨਾ ਕਰੇਗਾ, ਉੱਥੇ ਪਰਚਾ ਹੁੰਦਾ। ਸਾਨੂੰ ਐਸਡੀਓ ਸਾਹਿਬ ਨੇ ਬਿਜਲੀ ਮਹਿਕਮੇ ਗਏ ਸੀ, ਆਪਾਂ ਕਿਹਾ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ। ਉਹ ਕਹਿੰਦੇ ਅਸੀਂ ਆਪਣੇ ਹਿਸਾਬ ਨਾਲ ਲਾ ਲੈਂਦੇ ਹਾਂ, ਤੁਹਾਡੇ ਕੋਲ ਪਰਮਿਸ਼ਨ ਆ, ਮਨਜ਼ੂਰੀ ਹੈ। ਜਦ ਹਾਂਜੀ।
ਹੁਣ ਜਿਹੜੇ ਖੰਭਾ ਲਗਾ ਕੇ ਗਏ ਆ, ਬਿਜਲੀ ਮਹਿਕਮੇ ਦੇ ਲੋਕ?
ਬਿਜਲੀ ਮਹਿਕਮੇ ਦੇ ਲਾ ਕੇ ਗਏ ਭਾਜੀ, ਅਸੀਂ ਦੋਨੋਂ ਲਾ ਸਕਦੇ ਹਾਂ। ਹਾਂ, ਬਿਜਲੀ ਮੈਂ ਸਾਰਾ ਕਨੈਕਸ਼ਨ ਪਾਸ ਹੈ ਭਾਜੀ।
ਸਾਰਾ ਕੁਝ ਪਾਸ ਹੈ।